ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਗੁਰਮੁਖ ਪਿਆਰਿਓ, ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਗੁਰੂ ਨੂੰ ਦਇਆ ਬਹੁਤ ਜ਼ਿਆਦਾ ਮਨਜ਼ੂਰ ਹੈ। ਧੌਲ ਧਰਮ ਦਇਆ ਕਾ ਪੂਤ। ਜਿਹੜਾ ਧਰਮ ਹੈ ਨਾ, ਉਹ ਦਇਆ ਤੋਂ ਹੀ ਜੰਮਦਾ ਹੈ, ਦਇਆ ਦਾ ਪੁੱਤਰ ਹੈ ਧਰਮ ਹੈ ਜਿਹੜਾ। ਸੋ ਇਸ ਤਰ੍ਹਾਂ ਕਰਕੇ ਆਪਾਂ ਨੂੰ ਪਰਮੇਸ਼ਰ ਦੇ ਅੱਗੇ ਮਨਜ਼ੂਰ ਹੋਣ ਵਾਸਤੇ, ਗੁਰੂ ਦੀ ਖੁਸ਼ੀ ਲੈਣ ਵਾਸਤੇ ਦਇਆ ਜ਼ਰੂਰੀ ਹੈ। ਜਿਵੇਂ ਆਪਾਂ ਨਾ ਸੋਚੋ ਹੁਣ ਸੱਚੇ ਪਾਤਸ਼ਾਹ ਮਹਾਰਾਜ ਨੇ ਬਨਸਪਤੀ ਉਗਾਈ, ਬਣ ਉਗਾਏ, ਕੀ ਕੁਛ ਆਪਣੇ ਵਾਸਤੇ ਬੰਦੇ ਵਾਸਤੇ ਪੈਦਾ ਕੀਤਾ। ਆਕਸੀਜਨ ਜਿਹੜਾ ਆਪਾਂ ਨੂੰ ਰੁੱਖਾਂ ਤੋਂ ਮਿਲਦਾ, ਇਹ ਆਪਾਂ ਖਤਮ ਕਰੀ ਜਾ ਰਹੇ ਹਾਂ। ਜੋ ਵੀ ਕੁਦਰਤ ਹੈ, ਕੁਦਰਤ ਦੇ ਨਾਲ ਆਪਾਂ ਜ਼ਿਆਦਾ ਛੇੜਛਾੜ ਕਰਾਂਗੇ ਨਾ, ਗੁਰੂ ਸੱਚੇ ਪਾਤਸ਼ਾਹ ਕਰੋਪ ਹੋ ਜਾਂਦੇ ਨੇ, ਉਹਦਾ ਉਹਨੂੰ ਰਿਜ਼ਲਟ ਆਪਾਂ ਨੂੰ ਭੋਗਣਾ ਪੈਂਦਾ ਹੈ। ਤੇ ਜਿਵੇਂ ਆਪਾਂ ਅੱਜ ਕੱਲ੍ਹ ਬਨਸਪਤੀ ਰੁੱਖਾਂ ਨੂੰ, ਦਰਖਤਾਂ ਨੂੰ ਕੱਟ ਰਹੇ ਹਾਂ, ਇਹ ਆਪਾਂ ਨੂੰ ਰਿਜ਼ਲਟ ਭੋਗਣਾ ਪਊਗਾ ਸੌ ਪਰਸੈਂਟ। ਜਿਵੇਂ ਨਾ ਉੱਨੀ ਸੌ ਅਠਵੰਜਾ ਦੇ ਵਿੱਚ ਚੀਨ ਨੇ, ਸਾਡੇ ਗੁਆਂਢੀ ਦੇਸ਼ ਨੇ, ਮਾਓ ਜ਼ੇਡੋਂਗ ਸੀ ਜਿਹੜਾ ਉਹ ਪ੍ਰਧਾਨ ਮੰਤਰੀ ਨੇ, ਉਹਨਾਂ ਇੱਕ ਵਾਰੀ ਉਹ ਕਰਤਾ, ਐਲਾਨ ਕਰਤਾ ਵੀ ਜਿੰਨੀਆਂ ਵੀ ਚਿੜੀਆਂ ਨੇ ਦੇਸ਼ ਵਿੱਚੋਂ ਚਿੜੀਆਂ ਖਤਮ ਕੀਤੀਆਂ ਜਾਣ। ਕਹਿੰਦੇ ਕਿਉਂ? ਕਹਿੰਦੇ ਇਹ ਐਵੇਂ ਦਾਣੇ ਖਾਂਦੀਆਂ ਨੇ, ਵਾਧੂ ਫਸਲਾਂ ਖਾਂਦੀਆਂ ਨੇ, ਇੰਨਾ ਜ਼ਿਆਦਾ ਕਹਿੰਦੇ ਅਨਾਜ ਖਾ ਜਾਂਦੇ ਨੇ, ਸਾਨੂੰ ਘਾਟਾ ਪੈਂਦਾ। ਐਲਾਨ ਕਰਤਾ ਵੀ ਚਿੜੀਆਂ ਮਾਰੋ। ਲੋਕਾਂ ਨੇ ਚਿੜੀਆਂ ਮਾਰਤੀਆਂ, ਇੱਕ ਸਾਲ ਦੇ ਵਿੱਚ ਚਿੜੀਆਂ ਮਰ ਗਈਆਂ ਸਾਰੀਆਂ। ਤੇ ਇਸ ਕੰਮ ਦੇ ਵਿੱਚ ਤਾਂ ਜਾਣੀ ਕਿ ਮਾਰ ਮਾਰੀ ਦੇ ਵਿੱਚ ਆਪ ਨੂੰ ਪਤਾ ਚੀਨ ਮਸ਼ਹੂਰ ਹੈ। ਸੋ ਜਦੋਂ ਚਿੜੀਆਂ ਮਰ ਗਈਆਂ ਨਾ, ਤਾਂ ਅਗਲੇ ਦਾਣੇ ਖਾਂਦੀਆਂ ਨੇ, ਇਹ ਦਾਣੇ ਬਚਾਉਣ ਦੇ ਖਾਤਰ ਚਿੜੀਆਂ ਮਾਰੀਆਂ, ਪਾਪ ਕੀਤਾ। ਤੇ ਅਗਲੀ ਵਾਰ ਜਦੋਂ ਫਸਲ ਹੋਈ, ਫਸਲ ਜਦੋਂ ਪੱਕੀ ਸੰਗ ਜੀ, ਪੱਕਣ ਤੋਂ ਪਹਿਲਾਂ ਕੱਚੀ ਕੱਚੀ ਫਸਲ ਨੂੰ ਨਾ ਟਿੱਡੇ ਪੈਦਾ ਹੋ ਗਏ, ਟਿੱਡੇ ਜਿਵੇਂ ਟਿੱਡੀਆਂ ਹੁੰਦੀਆਂ ਨੇ, ਬਹੁਤ ਟਿੱਡੇ ਪੈਦਾ ਹੋ ਗਏ, ਸਾਰੇ ਦੇਸ਼ ਦੀ ਫਸਲ ਟਿੱਡੇ ਖਾ ਗਏ। ਪਹਿਲਾਂ ਵਾਲੇ ਪੁਰਾਣੇ ਲੋਕ ਜਾਣਦੇ ਨੇ, ਟਿੱਡੀ ਦਲ ਆਇਆ ਕਰਦਾ ਸੀ ਪਹਿਲਾਂ, ਟਿੱਡ ਕਹਿੰਦੇ ਸੀਗੇ, ਦਰਖਤਾਂ ਨੂੰ ਵੀ ਖਾ ਜਾਂਦੇ ਸੀ। ਪਿਛਲੇ ਮਿਲਾ ਪੰਜ ਸੱਤ ਸਾਲ ਹੋ ਗਏ, ਆਪਣੀ ਵੀ ਇੱਕ ਵਾਰੀ ਥੋੜ੍ਹਾ ਜਿਹਾ ਆਈ ਸੀ, ਪਤਾ ਲੋਕਾਂ ਨੂੰ, ਪੀਪੇ ਖੜਕਵਾਉਂਦੇ ਸੀ, ਵੱਡੇ ਬਕਸੇ ਲਾਉਂਦੇ ਸੀ ਵੀ ਟਿੱਡੇ ਭੱਜਣ। ਉਹ ਪੈਦਾ ਹੋ ਗਈ ਸੀ, ਫਸਲਾਂ ਖਾ ਲਈਆਂ ਤੇ ਲੋਕਾਂ ਵਿੱਚ ਕਾਲ ਪੈ ਗਿਆ, ਇੱਕ ਵੀ ਫਸਲ ਨਹੀਂ ਕੋਈ, ਬਿਲਕੁਲ ਵੀ ਅਨਾਜ ਨਹੀਂ ਪੈਦਾ ਹੋਇਆ। ਚਿੜੀਆਂ ਮਾਰਨ ਕਰਕੇ ਟਿੱਡੇ ਹੋਏ, ਤੇ ਕਿਉਂਕਿ ਚਿੜੀਆਂ ਪਹਿਲਾਂ ਨਿੱਕੇ ਨਿੱਕੇ ਟਿੱਡਿਆਂ ਨੂੰ ਖਾ ਜਾਂਦੀਆਂ ਸੀਗੀਆਂ, ਉਹ ਪਰਮਾਤਮਾ ਦੀ ਕੁਦਰਤ ਦਾ ਧਰਮ ਹੈ। ਜਿਵੇਂ ਜੀ ਅੰਦਰ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਦੂਜੇ ਦਾ ਆਹਾਰ ਬਣਾਇਆ ਹੈ, ਜਲ ਮੈਂ ਜੀਵ ਪਾਏ ਗਏ ਤਿਨਾ ਵੀ ਰੋਜੀ ਦੇ, ਜੀਆਂ ਕਾ ਆਹਾਰ ਜੀ ਕਰੇ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ। ਸੋ ਇਸ ਤਰ੍ਹਾਂ ਉਹ ਟਿੱਡੇ ਬਹੁਤ ਪੈਦਾ ਹੋ ਗਏ, ਫਸਲ ਖਾ ਸਾਰੀ ਖਤਮ ਹੋ ਗਈ। ਜਦੋਂ ਫਸਲ ਨਾ ਹੋਈ ਉਸ ਸਮੇਂ ਕਹਿੰਦੇ ਇੱਕ ਸਾਲ ਦੇ ਵਿੱਚ, ਡੇਢ ਸਾਲ ਦੇ ਵਿੱਚ ਹੀ ਕਹਿੰਦੇ ਅਨਾਜ ਨਾ ਹੋਇਆ, ਤਾਂ ਉਹ ਉਹਦਾ ਰਿਜ਼ਲਟ ਭੋਗਣਾ ਪਿਆ। ਤਿੰਨ ਕਰੋੜ ਲੋਕ ਕਹਿੰਦੇ ਮਾਰੇ ਗਏ। ਸਰਚ ਵੀ ਤੁਸੀਂ ਭਾਵੇਂ ਕਰਕੇ ਦੇਖ ਲਿਓ ਚੀਜ਼, ਤਿੰਨ ਕਰੋੜ ਲੋਕ ਨਾ ਭੁੱਖੇ ਮਰ ਗਏ, ਉਹ ਸਿਰਫ ਚਿੜੀਆਂ ਨੂੰ ਮਾਰਨ ਕਰਕੇ। ਇੱਕ ਦੂਜੇ ਦਾ ਚੈਨ ਸਰਕਲ ਸੱਚੇ ਪਾਤਸ਼ਾਹ ਮਹਾਰਾਜ ਨੇ ਬਣਾਇਆ ਹੋਇਆ ਹੈ। ਦਇਆ ਕਰਨੀ ਚਾਹੀਦੀ ਜ਼ਿਆਦਾ ਕੁਦਰਤ ਨਾਲ, ਕਿਸੇ ਵੀ ਤੌਰ ਤੇ ਸਾਨੂੰ ਜਾਣੀ ਕਿ ਮੱਥਾ ਨਹੀਂ ਲਾਉਣਾ ਚਾਹੀਦਾ। ਗੌਰ ਕਰਿਆ ਕਰੋ ਪਸ਼ੂ ਪੰਛੀਆਂ ਤੇ, ਰੁੱਖਾਂ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।